ਸਤਿ ਸ੍ਰੀ ਅਕਾਲ ਦੋਸਤੋ ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਔਰ ਤੁਹਾਨੂੰ ਜਾਣਕਾਰੀ ਦੇ ਤੌਰ ਤੇ ਦੱਸ ਦਿਆਂ ਕਿ ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ ਇਹ 2015 ਦੇ ਵਿੱਚ ਪਿੰਡ ਗੁੱਜਰਵਾਲਾ ਦੇ ਟੂਰਨਾਮੈਂਟ ਦੀ ਹੈ ਇੱਕ ਪਾਸੇ ਸੀ ਡਾਲਾ ਦੀ ਟੀਮ ਔਰ ਦੂਸਰੇ ਪਾਸੇ ਸੀ ਲਸਾੜਾ ਦੀ ਟੀਮ ਦੋਸਤੋ ਦੋਨੋਂ ਹੀ ਟੀਮਾਂ ਦੇ ਵਿੱਚ ਵਧੀਆ ਖਿਡਾਰੀ ਖੇਡ ਰਹੇ ਨੇ ਔਰ ਬਹੁਤ ਹੀ ਇੰਟਰਸਟਿੰਗ ਮੈਚ ਹੋਇਆ ਤੁਹਾਨੂੰ ਦੱਸ ਦਈਏ ਕਿ ਇਸ ਮੈਚ ਦੀ ਜਿੱਤ ਹਾਰ ਸਿਰਫ ਇੱਕ ਡੇਢ ਅੰਕ ਤੇ ਹੁੰਦੀ ਹੈ Enjoy ਕਰੋ ਡਾਲਾ ਵਰਸਸ ਲਸਾੜਾ ਦਾ ਇਹ ਮੈਚ ਇਸ ਲਈ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ ਅੱਜ ਦੇ ਦਿਨ ਦਾ ਫਾਈਨਲ ਮੈਚ ਲਓ 1500 ਦਾ ਪਹਿਲਾ ਜੱਫਾ ਲੱਗਣਾ ਹੈ ਜੋਤ ਭਿੰਡਰਾ ਵਾਲਾ ਕਹਿੰਦੇ ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਇਹ ਹੈ ਜੋਤ ਭਿੰਡਰਾ ਵਾਲਾ ਚਾਰ ਜੱਫੀਆਂ ਲਾਲੇ ਵਰਗੇ ਮਨਜਿੰਦਰ ਵਰਗੇ ਨੌਜਨ ਨਵੀ ਵਰਗੇ ਤੇ ਫੌਜੀ ਚੀਮਿਆ ਵਾਲਾ ਲਓ ਖੇਡ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ ਮੁਕਾਬਲਾ ਜਿਹੜਾ ਸਖਤ ਹੁੰਦਾ ਹੋਇਆ ਹੈ ਔਰ ਪੁਆਇੰਟ ਜਿਹੜਾ ਹੋਇਆ ਪੁਆਇੰਟ ਮੇਰੇ ਵੀਰੋ ਰੇਡਰ ਦੇ ਹਿੱਸੇ ਜਾ ਜੁੜਿਆ ਪੁਆਇੰਟ ਇਸ ਨੌਜਵਨ ਧਾਵੀ ਦੇ ਹਿੱਸੇ ਜਾ 100 ਕਹਿੰਦੇ ਜੋਤਪਿੰਦਰ ਨੂੰ ਢੇਸੀ ਵਾਈਸਾਈ ਵਾਲੇ ਵੱਲੋਂ ਹੈ ਲਓ ਵੇਖਦਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਹ ਕੌਣ ਹੈ ਇਹ ਆ ਗੁਰਜਿੰਦਰ ਸਿੰਘ ਗਿਆਨੀ ਲਸਾਰੇ ਵਾਲਾ ਤੇ ਦੂਜੇ ਪੁਆਇੰਟ ਗੁਰਜਿੰਦਰ ਗਿਆਨੀ ਨਸਾਰੇ ਵਾਲਾ ਮੇਰੇ ਵੀਰੋ ਨਸਾਰੇ ਦੀ ਟੀਮ ਲਈ ਜੋੜਦਾ ਹੋਇਆ ਇਧਰ ਓਮ ਪ੍ਰਕਾਸ਼ ਜੀ ਇਧਰ ਹੈਲਪ ਦੇ ਲਈ ਵੀ ਯੋਗਦਾਨ ਪਾ ਰਹੇ ਹਨ ਖਿਡਾਰੀਆਂ ਦੇ ਲਈ ਬਹੁਤ ਬਹੁਤ ਧੰਨਵਾਦ ਹੈ ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਜਗਰਾਜ ਦਾ ਮੱਲ ਕੇ ਪਿੰਡ ਦੂਜੇ ਪਾਸੇ ਕਹਿੰਦੇ 2 ਨੰਬਰ ਤੋਂ ਕੋਸ਼ਿਸ਼ ਹੋ ਚੁੱਕੀ ਹੈ ਤੇ ਪੁਆਇੰਟ ਜਿਹੜਾ ਡਾਲੇ ਦੀ ਟੀਮ ਦੇ ਲਈ ਜੁੜਿਆ ਮਨਜਿੰਦਰ ਤੋਂ ਪੁਆਇੰਟ ਕਹਿੰਦੇ ਪ੍ਰਾਪਤ ਕੀਤਾ ਡਾਲਿਓ ਦੀ ਟੀਮ ਦੇ ਲਈ ਜਗਰਾਜ ਮੱਲਕੇ ਵਾਲੇ ਦਾ ਅਗਲੀ ਮੇਡ ਨਸਾਰੇ ਵਾਲੇ ਬੱਬੂ ਦੀ ਕਦੇ ਖੇਡਿਆ ਗ੍ਰੇਜੈਂਟ ਕਬੱਡੀ ਕਲੱਬ ਦੇ ਲਈ ਤੇ ਇਸ ਸਾਲ ਵੀ ਕਹਿੰਦੇ ਵੱਖਰੀਆਂ ਗੱਲਾਂ ਕੀਤੀਆਂ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ ਇਹ ਹੈ ਨਸਾਰੇ ਵਾਲਾ ਬੱਬੂ ਇੱਕ ਪਾਸੇ ਗੋਲੂ ਗੱਜਣ ਵਾਲੀ ਹੈ ਦੂਜੇ ਪਾਸੇ ਢਾਰੇ ਵਾਲਾ ਆਤਮਾ ਤੇ ਬਿੱਲਾ ਗਾਲਬ ਦਾ ਮਹਾਨ ਕਬੱਡੀ ਖਿਡਾਰੀਆਂ ਦੇ ਪਿੰਡ ਦਾ ਇਸ ਲਈ ਫੈਸਲਾ ਕਰ ਰਿਹਾ ਹੈ ਵੀ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾਜੜਾ ਹੈ ਪੁਆਇੰਟ ਮੇਰੇ ਵੀਰੋ ਰੇਡਰ ਦੇ ਹਿੱਸੇ ਜਾਜੜਾ ਹੈ ਫਸਮਾ ਮੁਕਾਬਲਾ ਹੈ ਇਸ ਲਈ ਦੋਨੋਂ ਟੀਮਾਂ ਦੇ ਦਰਮਿਆਨ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ ਤੇਜੀ ਤੇ ਕੀਪੇ ਦੀ ਹੈਲਪ ਲਈ ਮੈਂ ਸਟੇਜ ਤੇ ਬੈਠੇ ਹੋ ਸੱਜਣਾ ਨੂੰ ਵੀ ਬੇਨਤੀ ਕਰੂੰਗਾ ਵੀ ਉਹ ਜਰੂਰ ਹੈਲਪ ਕਰਨ ਲਓ ਵੇਖਦਾ ਪੁਆਇੰਟ ਮੇਰੇ ਵੀਰੋ ਰੇਡਰ ਦੇ ਹਿੱਸੇ ਹੈ ਬ੍ਰਦਰ ਲਓ ਇੱਕ ਵਾਰੀ ਤਾੜੀ ਮਾਰੋ ਜੀ ਆਹ ਮੁੰਡੇ ਦੀ ਗੇਮ ਵਧੀਆ ਲੱਗੀ ਇਹ ਆ ਬੀਬੀਪੁਰੀਆ ਤੋਤਾ ਮੇਰੇ ਪੰਜਾਬੀ ਵੀਰੋ ਛੋਟਾ ਕੱਢ ਹੈ ਕਿ ਪੱਟਾਂ ਦੇ ਨਾਲ ਪੱਟ ਨੇ ਖੰਦੇ ਡਾਲਿਆਂ ਨੂੰ ਯਾਰੋ ਹੱਥ ਨਾ ਪੈਂਦੇ ਉਹ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾ ਕਰ ਕਰ ਪੁੱਛਦੇ ਐ ਗੱਜ-ਗੱਜ ਚੌੜੀਆਂ ਛਾਟੀਆਂ ਵਾਲੇ ਵਿੱਚ ਮਦਾਨੀ ਬੁੱਕਦੇ ਐ ਲੋਕੀ ਪੁੱਛਦੇ ਆ ਵੀ ਮੁੰਡੇ ਦਾ ਕੱਢਾ ਜਿਹੜਾ ਛੋਟਾ ਜਿਹਾ ਪਰ ਐਨ ਜਦੋਂ ਠਾਪੀਆਂ ਮਾਰੀਆਂ ਦਾ ਪਹਿਲੇ ਮੈਚ ਦੇ ਵਿੱਚ ਤੇ ਸਵਾਦ

ਹੈ 500 ਓਮ ਪ੍ਰਕਾਸ਼ ਜੀ ਜੋਤੀ ਗਰੇਵਾਲ ਕੀ ਕਰਿਆ ਆ ਬਣਾ ਹੁਣਾਂ ਵੱਲੋਂ ਇਹ 5-500 ਦਾ 1500 ਦਾ ਜੱਫਾ ਹੈ ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ ਲਓ ਇਸ ਲਈ ਗੁਰਜਿੰਦਰ ਸਿੰਘ ਗਿਆਨੀ ਤੇ ਦੂਜੇ ਪਾਸੇ ਡਾਰੇ ਵਾਲਾ ਮੰਤਰੀ ਤੇ ਕਹਿੰਦੇ ਨਿਊ ਦੀਪ ਵਾਲਿਆਂ ਦੀ ਟੀਮ ਨੂੰ ਖੇਡਦਾ ਪੰਜਾਬ ਦੇ ਕਬੱਡੀ ਕੱਪਾਂ ਦੇ ਵਿੱਚ ਤੇ ਪੰਜ ਜਿਹੜਾ ਇਸ ਲਈ ਰੇਡਰ ਦੇ ਹਿੱਸੇ ਜਾ ਜੁੜਿਆ ਇਧਰ ਪੰਮ ਜੋਧਾ ਵਾਲਾ ਦਾ ਧਰਵਾਦਾ ਰਾਣੇ ਉਹਨਾਂ ਦਾ ਵੱਡਾ ਟੂਰਨਾਮੈਂਟ ਕਰਵਾਉਂਦੇ ਨੇ ਹਰ ਸਾਲ ਜੋਧਾ ਦੇ ਵਿੱਚ ਮੇਰੇ ਵੀਰੋ ਲਓ ਵੇਖੋ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਜਸਪ੍ਰੀਤ ਸਿੰਘ ਦੀ ਗੋਲਾ ਸਾਡੇ ਪੰਜਾਬ ਪੁਲਿਸ ਵਾਲੇ ਕਹਿੰਦੇ ਵੀ ਜਿੰਨੇ ਮਨਪ੍ਰੀਤ ਡਾਲੇ ਵਾਲਾ ਜੱਫੇ ਲਾਉ ਉਹਨੇ ਹਰ ਇੱਕ ਜੱਫੇ ਦਾ 500 ਦੇ ਨਾਲ ਮਾਣ ਕੀਤਾ ਜਾਣਾ ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ ਅੱਜ ਸਮੇਂ ਦੇ 스타 ਮਨਪ੍ਰੀਤ ਡਾਲੇ ਦਾ ਇਸ ਲਈ ਮਾਣ ਕਰਦੇ ਹੋਏ ਸਾਡੇ ਜਸਪ੍ਰੀਤ ਸਿੰਘ ਦੀ ਗੋਲਾ ਔਰ ਜਸਦੀਪ ਸਿੰਘ ਦੀ ਗੋਲਾ ਉਧਰ ਜੋੜ ਦੇ ਲਈ ਢੇਸੀ ਵੱਲੋਂ ਇੱਕ 100 ਹੋਰ ਪੁੱਜ ਗਿਆ ਨਾ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇੱਕ ਪਾਸੇ ਕਹਿੰਦੇ ਗੋਲੂ ਦਾ ਖੜਿਆ ਹੋਇਆ ਹੈ ਗੁੱਟ ਤੇ ਦੂਜੇ ਪਾਸੇ ਬੱਬੂ ਨਿਸ਼ਾੜੇ ਵਾਲਾ ਆਹ ਵੱਜ ਗਈ ਕਹਿੰਦੀ ਬੱਲੇ ਬੱਲੇ ਹੋ ਗਈ ਮਿੱਤਰੋ ਆਹ ਸਵਾਦ ਲਿਆ ਦਿੰਦਾ ਹੈ ਸਵਾਦ ਆ ਗਿਆ ਮੇਰੇ ਵੀਰੋ ਰਵ ਰਵਿੰਦਰ ਗਰੇਵਾਲ ਤੇ ਅਮਨਦੀਪ ਕੈਨੇਡਾ ਵੱਲੋਂ ਕਹਿੰਦੇ 500 ਉਹ ਗੱਜਾਂ ਵਾਲੀਏ ਦੇ ਲਈ ਪੰਜਾਬੀ ਲੋਕਾਂ ਇੱਕ ਰਵਿੰਦਰ ਗਰੇਵਾਲ ਦੀ ਗੱਲ ਹੁੰਦੀ ਹੈ ਜਿਹਨੇ ਗੁੱਜਰਵਾਲ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰ ਦਿੱਤਾ ਤੇ ਅਮਨ ਕੈਨੇਡਾ ਵੱਲੋਂ ਇਹ ਮਾਨ ਸਨਮਾਨ ਜਿਹੜੇ ਗੋਲੀ ਵੱਲੇ ਪੁੱਜਿਆ 500 ਦੇ ਇਹ ਮਾਨ ਸਨਮਾਨ ਸਾਡੇ ਗੋਲਾਜੀ ਮਹਾਨ ਕਬੱਡੀ ਖਿਡਾਰੀ ਪੁੱਜਦਾ ਕਰਦੇ ਆਂ ਔਰ ਵੇਖੀਏ ਖੇਡ ਮੈਦਾਨ ਦੇ ਵਿੱਚ ਲੈ ਵੀ ਪ੍ਰਦੀਪ ਇਧਰ ਨਾਲ ਜਿਹੜਾ ਰਾਸ਼ਾ ਉਹ ਜ਼ਿਆਦਾ ਹੈ ਤੇ ਮੇਰੀ ਬੇਨਤੀ ਹੈ ਡੈਰੀ ਦਰਬਾਰੇ ਨੂੰ ਵੀ ਰਾਸ਼ੀ ਇਹਦਾ ਘਟਾ ਦਿਓ ਐ ਸਵਾਦ ਨਹੀਂ ਆਉਂਦਾ ਕਬੱਡੀ ਦਾ ਲਾ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਲਈ ਕਹਿੰਦੇ ਤੋਤੇ ਦੀਆਂ ਤਿੰਨ ਕਬੱਡੀਆਂ 1000 ਦੀਆਂ ਬਹਿਣਗੀਆਂ ਜੀਬ ਯੂ ਐਸ ਏ ਕਾਕਾ ਯੂ ਐਸ ਏ ਤੇ ਡਿੰਟੀ ਕਰੇ ਵਾਲਾ ਉਹਨਾਂ ਵੱਲੋਂ ਰੈਂਪੀ ਕਰੇ ਵਾਲਾ ਉਹਨਾਂ ਵੱਲੋਂ ਮੇਰੇ ਵੀਰੋ ਇਹ ਜਿਹੜੀਆਂ ਯੂਐਸਏ ਤੋਂ ਸਾਡੇ ਵੀਰ ਮਾਇਆ ਦੇ ਗੱਫੇ ਕੋਈ ਦੇ ਕਰਦੇ ਆ ਇਹਨਾਂ ਵੱਲੋਂ ਕਹਿੰਦੇ ਤਿੰਨ ਕਬੱਡੀਆਂ ਜਿਹੜੀਆਂ ਤੋਤੇ ਦੀਆਂ 1000 ਦੀਆਂ ਪਹਿਣ ਗਿਆ ਇਧਰ ਜੋਤ ਭਿੰਡਰਾਂ ਵਾਲਾ ਫਾਗੀ ਚੀਨਾ ਵਾਲੇ ਤੋਂ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਤੇ ਗੁਰਜਿੰਦਰ ਸਿੰਘ ਗਿਆਨੀ ਹਰੇ ਜਿਹੜਾ ਗਿਆਨੀ ਨੂੰ 500 ਦੀਪੀ ਕਰਾਉਂ 500 ਦੀਪੀ ਕਰੇ ਆਹ ਵੱਲੋਂ ਕਹਿੰਦੇ 500 ਰੁਪਏ ਆਹ ਨੌਜੰਦੀਆਂ ਤਿੰਨ ਕਬੱਡੀਆਂ ਤੇ ਆ ਤਿੰਨ 500 ਹੈ ਦਾਰੇ ਵਾਲਿਆ ਜੱਫਾ ਲਾਏਗਾ 500 ਤੇਰੇ ਲਈ ਵੀ ਹੋਣਾ ਪਰ ਦੇਖਦਾ ਵੀ ਪਹਿਲੀ 500 ਦੀ ਕਬੱਡੀ ਜਿਹੜਾ ਪਾ ਕੇ ਨੌਜਵਾਨ ਬਾਤ ਚ ਜਾਣਾ ਹੋਇਆ ਹੈ ਉਹ ਗੁਰਜਿੰਦਰ 100 ਢੇਸੀ ਵਾਈਫਾਈ ਵਾਲੇ ਵੱਲੋਂ ਹੈ ਇਸ ਨੌਜਵਾਨ ਗੱਭਰੂ ਦੇ ਲਈ ਲਓ ਦੇਖਦਾ ਖੇਡ ਮੈਦਾਨ ਦੇ ਵਿੱਚ ਲੈ ਵੀ ਢੇਸੀ ਆਪ ਹੀ ਦੂਜੇ ਕਰਦੀ ਨੌਜਵਾਨਾਂ ਮਾਏ ਦੇ ਗੱਫੇ ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਮੋਟਰ ਪਾਈ ਹੋਈ ਰੇਡ ਵਾਈਫਾਈ ਤੇਜ ਕਬੱਡੀ ਮੇਰੀ ਜੀ ਸੋ ਪ੍ਰੋਗਰਾਮ ਕਹਿੰਦੇ ਲਾਈਵ ਕਰਦਾ ਹੋਇਆ ਪੂਰੀ ਦੁਨੀਆ ਦੇ ਵਿੱਚ ਮੇਰੇ ਵੀਰੋ ਅੱਜ ਦੇ ਇਸ ਕਬੱਡੀ ਟੂਰਨਾਮੈਂਟ ਨੂੰ ਬਹੁਤ ਫਸਲਾ ਮੁਕਾਬਲਾ ਅੱਜ ਦੇ ਦਿਨ ਦਾ ਫਾਈਨਲ ਮੈਚ ਜਿਹੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ ਦੁਨੀਆ ਪੱਪਾ ਪਾਰ ਹੋਈ ਬੈਠੀ ਹੈ ਤੇ ਦੁਨੀਆ ਇਸ ਗੱਲ ਦੀ ਖੁਸ਼ੀ ਵੀ ਜ਼ਾਹਰ ਕਰ ਰਹੀ ਹੈ ਵੀ ਟਾਈਮ ਸਰ ਜਿਹੜੇ ਮੈਚ ਹੈ ਉਹ ਸਮਾਪਤ ਕੀਤੇ ਜਾ ਰਹੇ ਹੈ ਬਿਆਨਤ ਸਿੰਘ ਜੀ ਉਪ ਪ੍ਰਧਾਨ ਵੱਲੋਂ ਜਿਹੜਾ ਕਹਿੰਦੇ ਇਹਨੀਆਂ ਦੋ ਕਬੱਡੀਆਂ ਜਿਹੜੀਆਂ 1500 ਦੀਆਂ ਪੈਣਗੀਆਂ ਸਾਡੇ ਪਹਿਲਾਂ ਜੀਤਵੀਰ ਉਹਨਾਂ ਨੇ ਲਾਇਏ ਸੀ ਪੈਸੇ ਕਾ ਕੇ ਤੇ ਰਿਮਤੀ ਉਹਨਾਂ ਨੇ ਤੇ 500 ਦੇ ਵਿੱਚੋਂ ਵਿਅੰਗ ਪ੍ਰਧਾਨ ਉਹਨਾਂ ਦਾ ਅਡਜਸਟ ਕਰਦੇ ਹੋ 1500 ਮੇਰੇ ਵੀਰੋ ਇੱਕ ਕਬੱਡੀ ਜਿਹੜੀ ਪੈਣੀ ਆ ਤੋਂ ਦੇ ਬੀਵੀ ਪੁਰੀਏ ਦੀ 1500 ਦੀ ਦੋ ਕਬੱਡੀਆਂ ਜਿਹੜੀਆਂ ਪੈ ਗਈਆਂ ਜੀ ਲਓ ਵੇਖੋ ਖੇਡ ਮੈਦਾਨ ਦੇ ਵਿੱਚ ਨੌਜਾਨ ਇਹ ਜੋਤ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਕਬੱਡੀ ਹੁੰਦੀ ਮਰਦਾਂ ਦੀ ਖੇਡ ਨਹੀਂ ਆ ਵੇਖ ਸਰਕਾਰੇ ਪਰ ਵੇਖਦਾ ਹੈ ਖੇਡ ਮੈਦਾਨ ਦੇ ਵਿੱਚ ਗੁਰਜਰਾ ਗਿਆਨੀ ਲੁਸਾੜੇ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਇਹ ਦੂਜੀ ਕਬੱਡੀ ਹੈ 500 ਦੀ ਪਰ ਜਗਨੇਸ਼ ਸਿੰਘ ਜੀ ਪਲੇਸਰ ਕਨੇਡਾ ਤੋਂ ਐਨ ਕਹਿੰਦੇ ਆ ਜੱਫੇ ਤੇ 500 ਦੇ ਦੇਗੇ ਆ ਹੋ ਗਏ ਚਪੇੜੋ ਚਪੇੜੀ ਹੁੰਦੇ ਹੋ ਮੇਹਰੋ ਮੇਣੀ ਬੱਲੇ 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 ਵਾਹ ਇਹ 500 ਸਰ ਸਾਹਿਬ ਦਾ ਇਸ ਨੌਜਵਨ ਰੀਡਰ ਦੇ ਲਈ ਤੇ ਸਾਡੇ ਓਮ ਪ੍ਰਕਾਸ਼ ਜੀ ਰੀਡਰ ਦੇ ਲਈ ਹੈ 500 ਇਹ ਰੀਡਰ ਦਾ ਜੀ 1000 ਰੁਪਏ ਤੇ ਅਸੀਂ ਇਹ 1105 ਦਾ ਕਰਦੇ ਹਾਂ ਸਾਡੇ ਤੇਰੇ ਵੱਲੋਂ 1000 ਇੱਧਰ ਓਮ ਪ੍ਰਕਾਸ਼ ਜੀ ਤੇ ਸਾਡੀ ਪ੍ਰੈਸਰ ਸਾਹਿਬ ਵੱਲੋਂ ਇਸ ਪੁਆਇੰਟ ਤੇ 1100 ਦਿੱਤਾ ਗਿਆ ਲਓ ਡੀਪੀ ਕਰੇ ਆਲ ਵੱਲੋਂ ਕਹਿੰਦੇ 500 ਦਿੱਤਾ ਜਾਣਾ ਉਹਦੇ ਬੀਬੀਪੁਰਿਆ ਦੀ ਇੱਕ ਕੱਢੀ ਰਹਿ ਗਈ 1500 ਦੀ ਪੈਣੀ ਆ ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ 2000 ਦੀ ਹੋ ਗਈ ਕਹਿੰਦੇ ਗੋਲਾਜੀ ਕਬੱਡੀ ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਨੌਜੋਨ ਨਸਾਰੇ ਵਾਲਾ ਚੜ੍ਹਦੀ ਜੀ ਬਰੇਸਾ ਜਫਾ ਨਹੀਂ ਲਾ ਸਕਿਆ ਤੇ ਜੋਧ ਭਿੰਡਰਾ ਵਾਲੇ ਦੇ ਵਿੱਚ ਕਹਿੰਦੇ ਬੜੀ ਫੁਰਤੀ ਆ ਬੜੀ ਕਬੱਡੀ ਪੜੀ ਹੋਈ ਆ ਰੈਂਟੀ ਯੂ ਐਸ ਏ ਉੱਤਮ ਪ੍ਰਧਾਨ ਵਿੰਤ ਸਿੰਘ ਕਾਕਾ ਯੂਐਸਏ ਨੇ ਹੀਬ ਯੂਐਸਏ ਉਹਨਾਂ ਵੱਲੋਂ ਕਹਿੰਦੇ 2000 ਰੁਪਇਆ ਤੋਂ ਤੇ ਬੀਬੀਪੁਰੀਏ ਦੀ ਆਹ ਕਬੱਡੀ ਕਹਿੰਦੇ 2000 ਰੁਪਇਆ ਮੇਰੇ ਵੀਰੋ ਏ ਬੱਲੇ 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 ਲਓ ਜੀ 2000 ਰੁਪਇਆ ਜਿਹੜਾ ਹੈ ਢੇਸੀ ਤੇ 500 ਦੀ ਨਹੀਂ ਮੈਨੂੰ ਸਮਝਾਈ ਕਿਹਦਾ ਜੀ ਇਹ ਹੈ ਜੀ ਗੁਰਜਿੰਦਰ ਦਾ ਜੀ ਗੁਰਜਿੰਦਰ ਦਾ ਉਹ ਲਾਸਟ ਕਬੱਡੀ ਉਹਦੀ ਰਹਿ ਗਈ ਹੈ ਉਹਦਾ ਲਾਸਟ ਗਿਆਨੀ ਦੀ ਲਾਸਟ ਕਬੱਡੀ ਰਹਿ ਗਈ 500 ਹੌਨ ਪ੍ਰਕਾਸ਼ ਜੀ ਪੰਜਾਬ ਪੁਲਿਸ ਵਾਲੇ ਜੇ ਆਹ ਕਬੱਡੀ ਕਹਿੰਦੇ ਜੱਫਾ ਲੱਗੂ ਤੇ 500 ਦਿੱਤਾ ਜਾਣਾ ਆਹ ਲੱਗ ਗਿਆ ਜੀ ਜੱਫਾ ਤੇ ਫੌਜੀ ਜੀਨਿਆਂ ਵਾਲੇ ਦੇ ਲਈ ਉਹ ਹੌਨ ਪ੍ਰਕਾਸ਼ ਜੀ ਸਾਡੇ ਪੰਜਾਬ ਪੁਲਿਸ ਵਾਲੇ ਮਾਨ ਕਰ ਰਹੇ ਆ ਬਹੁਤ ਬਹੁਤ ਧੰਨਵਾਦ ਹੈ ਬਿੰਦੀ ਘਰੇ ਵਾਲਾ ਪੁਰੀਆਂ ਦੀਆਂ ਦੋ ਕਬੱਡੀਆਂ ਜਿਹੜੀਆਂ 2000 ਦੀਆਂ ਗੁਰਜਿੰਦਰ ਦੀ ਇੱਕ ਕਬੱਡੀ ਮੇਰਾ خیال 500 ਦੀ ਹੋਰ ਪੈਸੇ ਲਏ ਦਿਓ ਜੀ ਗੁਰਜਿੰਦਰ ਤੂੰ ਕਬੱਡੀ ਪਾਈ ਆ ਨੌਜਵਾਨਾ ਜੱੱੱਬੂ ਨੇ ਗੁਰਜਿੰਦਰ ਨੇ ਪਾਈ ਆ ਤੇ 500 ਜਿਹੜਾ ਆਪਣਾ ਲੈ ਜੀ 2000 ਰੁਪਇਆ ਬੀਬੀਪੁਰੀਏ ਤੋਤੇ ਦੀਆਂ ਦੋ ਕਬੱਡੀਆਂ ਦਾ ਢਾਲੇ ਵਾਲਾ ਜੱਫਾ ਲਾਉਂਦੇ ਗੋਲਾ ਜੀ ਮਹਾਨ ਕਬੱਡੀ ਖਿਡਾਰੀ ਕਹਿੰਦੇ ਵੀ ਪੈਸੇ ਸਾਡੇ ਵੱਲੋਂ 500 ਦਿੱਤੇ ਜਾਣਗੇ ਇੱਕ ਪਾਸੇ ਤੋਂ ਆ 2 ਪਾਉਂਡ ਵੀ ਲੈ ਜਿਓ ਆ 2 ਪਾਉਂਡ ਦੇ ਕੇ ਆਉਂਗੇ ਇੰਗਲੈਂਡ ਦੇ ਜਾ ਭਾਜਾ ਤੋਤੇ ਨੂੰ ਬੀਵੀਪੁਰੀਏ ਨੂੰ ਦੇ ਕੇ ਆ ਉਹਨੇ ਜਫਾ ਨਹੀਂ ਖਾਦਾ ਅਜੇ ਤੱਕ ਲਓ 2000 ਦੀਆਂ 2 ਕਬੱਡੀਆਂ ਮੇਰੇ ਦੀਓ ਆ ਕਬੱਡੀ ਕਹਿੰਦੇ 2000 ਦੀ ਪਹਿਲੀ ਤੇ ਜੇ ਜਫਾ ਲੱਗਿਆ ਜਾਫੀਆਂ ਨੂੰ ਤੇ ਜੇ ਨਾ ਲੱਗਿਆ ਤੇ ਫਿਰ ਰੇਡਰ ਦਾ 2 ਕਬੱਡੀਆਂ ਪੈਣ ਗਿਆ ਡਾਲੇ ਵਾਲਿਆ ਨਾ ਜਫਾ ਨੌਜਾਨਾ ਤੈਨੂੰ 2500 ਵੀ ਮਿਲ ਸਕਦਾ ਹੈ ਤੇ ਫਿਰ ਗੱਲ ਵੱਧ ਨਹੀਂ ਸਕਦੀ ਹੈ ਉਹ ਤਾਂ ਗੱਗੂ 나ਗ ਹੈ ਤੇ ਦੋ ਯਾਰ ਦੀ ਪਹਿਲੀ ਕਬੱਡੀ ਪਾ ਕੇ ਵਾਪਸ ਜਾਂਦਾ ਹੋਇਆ ਤੋਤਾ ਤੇ ਢੇਸੀ ਵੱਲੋਂ 200 ਇਸ ਨੌਜਾਨ ਗੱਭਰੂ ਰੇਡਰ ਦੇ ਢੇਸੀ ਆਪ ਹੀ ਪਹੁੰਚ ਕੇ ਕਰਦੇ ਲਓ ਜੀ 2500 ਕਰਦੇ ਹਰਵਿੰਦਰ ਗਰੇਵਾਲ ਅਮਨਦੀਪ ਕੈਨੇਡਾ ਵੱਲੋਂ 2300 ਹੋ ਗਿਆ ਤੇ 2700 200 ਢੇਸੀ 2700 ਦੀ ਇੱਕ ਕਬੱਡੀ ਬਿਆਨ ਸਿੰਘ ਜੀ ਉਹਨਾਂ ਦੇ ਪੈਸੇ ਆ ਗਏ ਆ ਜੀ ਅਜੀ ਪੋਪ ਪ੍ਰਧਾਨ ਸਾਹਿਬ ਦੇ 2700 ਦੀ ਇੱਕ ਕਬੱਡੀ ਤੋਤੇ ਦੀ ਜੀ ਬੁਰੀਏ ਜੀ ਪੈਣੀ ਹੈ 3200 ਦੀ ਬਾਬਾ ਦੇ ਜਵਾਬੇ ਖੇ ਮੇਰੇ ਵੀਰੋ ਹਾ ਜਗਰਾਜ ਭੱਜਾ ਜਾਂਦਾ ਹੈ ਇਹ ਆ ਜਗਰਾਜ ਮੇਰੇ ਵੀਰੋ ਬਹੁਤ ਸਸਮਾ ਮੁਕਾਬਲਾ ਹੈ ਐਨ ਕੰਦੇ ਸਵਾਦ ਲੈ ਰਹੀ ਹੈ ਸਾਰੀ ਸੰਗਤ ਖੇਡ ਕਬੱਡੀ ਦਾ ਗੁਰਜਿੰਦਰ ਸਿੰਘ ਗਿਆਨੀ ਲਫਾੜੇ ਵਾਲਾ ਦੀਪੀ ਗਰੇਵਾਲ ਵੱਲੋਂ ਮੇਰੇ ਵੀਰੋ ਜਿਹੜੀ ਕਹਿੰਦੇ 500 ਹੋਰ ਅਡਜਸਟ ਹੋ ਗਿਆ ਇਹ ਬੱਲੇ ਬੱਲੇ ਤਾਲੇ ਵਾਲਾ ਮਨਪ੍ਰੀਤ ਮੇਰੇ ਵੀਰੋ ਇਹ ਆ ਤਾਲੇ ਵਾਲਾ ਮਨਪ੍ਰੀਤ ਜਸਵੀਰ ਸਿੰਘ ਗੋਲੇ ਵੱਲੋਂ 500 ਰੁਪਏ ਆ ਮੇਰੇ ਵੀਰੋ ਮਨਪ੍ਰੀਤ ਡਾਲੇ ਵਾਲੇ ਦੇ ਲਈ ਤੇ ਦੀਪੀ ਗਰੇਵਾਲ ਹੁਣਾਂ ਵੱਲੋਂ ਇਹ ਜਿਹੜੇ ਮਾਰ ਕੀਤੇ ਜਾ ਰਹੇ ਆ ਮਨਪ੍ਰੀਤ ਡਾਲੇ ਵਾਲੇ ਦੇ ਲਈ ਔਰ ਇਸ ਤਰ੍ਹਾਂ ਦਰਸ਼ਕ ਵੀ ਲੋ ਜੇ ਨਜ਼ਾਰਾ ਆ ਰਿਹਾ ਇੱਕ ਵਾਰੀ ਲਲਕਾਰਾ ਜਰੂਰ ਮਾਰ ਕੇ ਦੱਸੋ ਤਾੜੀਆਂ ਘੰਟ ਮਾਰਦੇ ਲਲਕਾਰਾ ਜਾਦੇ ਮਾਰਿਆ ਕੈਮ ਵੀ ਹੋ ਗਿਆ ਨੂੰ ਲਓ ਕਮਲ ਗਰੇਵਾਲ ਪਾਲੀ ਕਬੇੜਾ ਤੇ ਦਿੱਲੀ ਗਰੇਵਾਲ ਹੁਣਾਂ ਵੱਲੋਂ ਆਰ ਸਰਾ ਇਹ ਜਾਫੀ ਦਾ ਜੀ 1000 ਰੁਪਿਆ ਲੈ ਜਾ ਫੌਜੀ ਕੀਮਿਆਂ ਵਾਲੇ ਦਾ ਆਹ ਕਬੱਡੀ ਹੁਣ ਮੈਨੂੰ ਬਤਾਈ ਮੇਰੇ ਹੱਥ 'ਚ ਕਿੰਨੇ ਪੈਸੇ ਆ 2700 ਦੀ ਇੱਕ ਇੱਕ ਕਬੱਡੀ ਮੇਰੇ ਵੀਰੋ ਇਹ 2700 ਦੀ ਕਬੱਡੀ ਹੈ 3000 ਦੀ ਕਬੱਡੀ ਓਮ ਪ੍ਰਕਾਸ਼ ਜੀ ਕਹਿੰਦੇ 3000 ਸਾਡੋ ਨੂੰ ਪੂਰਾ ਕਰ ਦਿਓ ਲਓ ਓ ਡਬਲ ਟੱਚ ਡਬਲ ਟੱਚ ਲਓ ਉਹਦਾ ਬੀਬੀ ਪੁਰੀਆ ਆਓ ਬੀਬੀ ਪੁਰੀਆ ਇਹ ਮਾਂ ਦੇ ਘੱਪੇ ਲੈ ਜਾਓ ਜੀ ਬਹੁਤ ਬਹੁਤ ਧੰਨਵਾਦ ਹੈ ਜੋਤ ਭਿੰਡਰਾਂ ਵਾਲਾ ਜੋਤ ਭਿੰਡਰਾਂ ਵਾਲਾ ਕਬੱਡੀ ਪਾ ਰਿਹਾ ਤੇ ਤੋਡੇ ਦੀ ਕਬੱਡੀ ਅਸ਼ਦੀਪ ਸਿੰਘ ਦੀ ਗੋਰਾ ਮਹਾਨ ਕਬੱਡੀ ਖਿਡਾਰੀ ਆਪਣੇ ਸਮੇਂ ਦੇ 1000 ਰੁਪਏ ਉੱਤ ਪ੍ਰਧਾਨ ਸਾਹਿਬ ਤੁਹਾਡੇ ਵੱਲੋਂ 500 ਰੁਪਏ ਅਡਜਸਟ ਕਰ ਦਈਏ 500 ਰੁਪਏ ਕਹਿੰਦੇ ਸਾਡੇ ਵੱਲੋਂ ਹੈ 15 ਕਰਦਾ ਹੋਇਆ ਤੇ ਦੂਜੇ ਪਾਸੇ ਕਹਿੰਦੇ ਬੱਲੇ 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 ਵਾਹ ਉਹ ਵਾਹ ਓਏ ਤੋਤਿਆ ਜਿਹਦਾ ਸੱਜੀ ਤੋਤੇ ਦੀ ਖੇਡ ਵਧੀਆ ਲੱਗਦੀ ਹੈ ਤਾੜੀ ਜ਼ਰੂਰ ਮਾਰ ਕੇ ਦਾਦੋ ਮੇਰੇ ਵੀਰੋ ਸਵਾਦ ਆ ਜਾਂਦਾ ਜਦੋਂ ਤੋਤਾ ਪੁਆਇੰਟ ਲੈਂਦਾ ਨਾ ਤੋਤੇ ਥਾਪੀ ਮਾਰ ਦੇਣਾ ਕਿਤੇ ਪਹਿਲੇ ਮੈਚ ਵਾਂਗੂ ਤੇ ਸਵਾਦ ਜਿਹੜਾ ਜੱਸਿਆ ਇਹ ਵੀ ਮੁੰਡਾ ਕਬੱਡੀ ਦਾ ਬਹੁਤ ਦਿੰਦਾ ਹੈ ਹੈਪੀ ਠਾਪੀ ਰਾਜੂ ਤੇ ਗੋੜੂ ਤੇ ਗੋੜੂ ਵੱਲ ਤੇ ਟੈਂ ਏ ਸਾਰੇ ਮਿੱਤਰ ਟੈਂਪੀ ਤੋਂ ਆ 1000 ਰੁਪਿਆ 500 ਰੁਪਿਆ 2000 ਹੋ ਗਿਆ ਜੀ 25000 22 ਗੋਲੇ ਉਹਨਾਂ ਨੇ ਲਾਇਆ ਤੇ 1000 ਟੈਂਪੀ ਵਾਲੇ ਮਿੱਤਰਾਂ ਨੇ ਲਾਇਆ 2000 ਦੀ ਇੱਕ ਕਬੱਡੀ ਤੋਂਦੇ ਵੀ ਵੀ ਪਰੀਏ ਦੀ ਪੈਣੀ ਹੈ 2000 ਦੀ ਨਾਲ 1000 ਰੁਪਿਆ 1000 ਹੋਰ ਜੋਤੀ ਘਰੇ ਵਾਲ ਤੇ ਬਿੰਦੀ ਘਰੇ ਵਾਲ ਵੱਲੋਂ 3000 ਦੀ ਕਬੱਡੀ ਮਾਰੇ ਵੀਰੋ ਆ ਕਬੱਡੀ ਹੈ ਜਿਹੜੀ ਜਿਹੜਾ ਟੋਟੇ ਦੇ ਹੁਣ ਤੱਕ ਪਿੰਤ ਤੋਂ ਜੋ 5 ਦਿਨ 7000 ਰੁਪਏ ਫਾਈਨਲ ਦੇ ਵਿੱਚ ਜਿਹੜਾ ਆਪਣੀਆਂ ਰੇਡਾਂ ਦੇ ਜਿੱਤ ਲਿਆ ਇੱਕ ਕਹਿੰਦੇ ਟੋਟਾ ਆਨੰਦਪਰੀਆ ਆਪਣੇ ਸਮੇਂ ਦਾ ਮਹਾਨ ਖਿਡਾਰੀ ਹੋਇਆ ਇੱਕ ਇਹ ਟੋਟਾ ਸ਼ਾਨ ਇੰਡਸਟਰੀ ਲੁਧਿਆਣਾ ਵੱਲੋਂ ਕਹਿੰਦੇ 500 ਜਿਹੜਾ ਆ ਜੱਫੀ ਤੇ ਦਿੱਤਾ ਜਾਣਾ ਆ ਕਬੱਡੀ ਤੇ 500 ਹੈ ਜੇ ਰੇਡਰ ਲੈ ਗਿਆ ਤੇ ਰੇਡਰ ਦਾ ਜੱਫੀ ਦਾ ਨਹੀਂ ਸ਼ਾਨ ਇੰਡਸਟਰੀ ਲੁਧਿਆਣਾ ਸ਼ਾਨ ਇੰਡਸਟਰੀ ਲੁਧਿਆਣਾ ਵਾਲੇ ਮਾਣ ਕਰਨਗੇ ਲਓ ਬੱਲੇ ਬੱਲੇ ਬੰਦੇ ਬੰਦੇ ਬੱਲੇ ਵਾਹ ਹਾਂ ਬਾ ਸੋਹਣੀ ਖੇਡ ਕਬੱਡੀ ਦੀ ਸ਼ਾਨਦਸਤੀ ਵੱਲੋਂ 500 500 ਗੋਲੇ ਮਹਾਨ ਖਿਡਾਰੀ ਵੱਲੋਂ ਤੇ 200 ਕਹਿੰਦੇ ਵਾਈਫਾਈ ਵਾਲੇ ਢੇਸੀ ਵੱਲੋਂ 1200 ਰੁਪਇਆ ਜਿਹੜਾ ਇਹ ਢਿੰਡਰਾ ਵਾਲੇ ਜੋੜ ਦੇ ਲਈ ਕੋਈ ਦਾ ਕਰਦੇ ਹੋ ਲਓ ਵੀ ਸਾਰੀ ਕਲੱਬ ਨੂੰ ਮੁਬਾਰਕਬਾਦ ਜਿਹੜਾ ਤੁਸੀਂ ਅੱਜ ਟੂਰਨਾਮੈਂਟ ਕਰਵਾਤਾ ਨਾ ਤੇ ਮਾਲਵੇ ਵਾਲੇ ਕਰਵਾਉਣ ਲੱਗ ਜਾਂਦੇ ਗੱਲ ਵੱਖਰੀ ਹੋ ਜਾਵੇ ਜਸਪ੍ਰੀਤ ਸਿੰਘ ਦੀ ਗੋਲਾ ਮਹਾਨ ਕਬੱਡੀ ਖਿਡਾਰੀ 500 ਰੁਪਏ ਦਾ ਮਾਨ ਸਨਮਾਨ ਪਹਿਲੇ ਜਸਿਆਣਾ ਦਾ ਐਕਸਟਰਾ ਹੈ ਵੈਸੇ ਵੀ ਮਾਨ ਇਹਨਾਂ ਖਿਡਾਰੀਆਂ ਦਾ ਕਰ ਰਹੇ ਆ ਕਬੱਡੀ ਪਾਉ ਵੀ ਬੰਦੋ ਜਿਵੇਂ ਗੁਰਪ੍ਰੀਤ ਸਿੰਘ ਬੇਰਕਲਾਂ ਵਾਲਾ ਕਹਿੰਦਾ ਹੁੰਦਾ ਵੀ ਦਮ ਪਾਓ ਗੱਭਰਿਓ ਦਮ ਪਾਓ ਪਹਿਲੇ ਸਮੇਂ ਦੇ ਵਿੱਚ ਦਾਮੀ ਪੈਂਦਾ ਹੁੰਦਾ ਈ ਹੁਣੇ ਕਬੱਡੀ ਖੇਡਣ ਲੱਗੀ ਆ ਲਾ ਵੇਖੋ ਮੇਰੇ ਵੀਰੋ ਇਸ ਵੇਲੇ ਨਾਰਜਨ ਜਗਰਾਜ ਮੱਲਕੇ ਵਾਲਾ ਮੱਖਣ ਬਰਾੜ ਦਾ ਪਿੰਡ ਹੈ ਰਾਜ ਬਰਾੜ ਦਾ ਪਿੰਡ ਹੈ ਜਗਜੀਵਨ ਸਿੰਘ ਜੀ ਮੁੱਖ ਪ੍ਰਬੰਧਕ ਵੀ ਕਹਿੰਦੇ ਜੱਫੇ ਕਿਦੇ ਵੀ ਸਿਰੇ ਦੀ ਖੇਡ ਹੈ 100 ਰੁਪਿਆ ਸਾਡੇ ਵੀਰ ਰਮਨ ਬਲੀਓ ਕਹਿੰਦੇ 100 ਹੈ ਲੈ ਜੋਧਾ ਵਾਲਿਆ ਤੇਰੇ ਪਿੰਡ 2 ਵਜੇ ਸੀ ਐਤ ਕੀ 2 ਵਜੇ ਨਾ ਤੇ ਫਿਰ ਦੇਖ ਲੈ ਆਹ ਟਾਈਮ ਨੂੰ ਸਮਾਪਤ ਕਰਨੇ ਪੈਣੇ ਆ ਤੇ 8 ਵਜੇ ਹਰਮਨਪ੍ਰੀਤ ਸਾਡਾ ਪੰਜਾਬ ਰਾਜ ਬਿਜਲੀ ਬੋਰਡ ਦਾ ਆਹ ਰੇਟ ਤੇ ਕਹਿੰਦੇ 500 ਦਾ ਮਾਣ ਕਰਮੀ ਹੈ ਜੀ ਮੁੱਖ ਪ੍ਰਬੰਧਕ ਜਗਜੀਵਨ ਸਿੰਘ ਜੀ ਵੱਲੋਂ ਆਹ ਰੇਟ ਤੇ ਕਹਿੰਦੇ 1000 ਹੈ 15 ਵੀਰੋ ਬਿੰਦੀ ਦੇ ਚੋਟੀ ਗਰੇਵਾਲ ਵੱਲੋਂ ਹੋ ਚੇਅਰਮੈਨ ਬਿੰਦੀ ਗਰੇਵਾਲ ਵੱਲੋਂ 500 ਆ ਗਿਆ ਤੇ 2000 ਦੀ ਆ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ ਇਸ ਵੇਲੇ ਪੈ ਰਹੀ ਬੱਲੇ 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 ਉਹ ਫੌਜ ਚੀਨਿਆਂ ਦਾ ਤੇ ਦੂਜੇ ਪਾਸੇ ਜੋਰਪਿੰਧਰਾ ਦਾ ਪੁਆਇੰਟ ਰੇਡਰ ਦਾ ਤੇ 2000 ਰੁਪਏ ਦੇ ਦਿਓ ਜੀ ਸਾਡੇ ਜੰਗੀ ਮਨੋਣਾ ਵੱਲੋਂ ਲਓ ਦੇਖਦੇ ਆਂ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜਿਹੜਾ ਨਾਲ ਗਿਆ ਤੇ ਰੇਡਰ ਦਾ ਗੋਲਾ ਕਬੱਡੀ ਖਿਡਾਰੀ ਮਹਾਨ ਕਬੱਡੀ ਖਿਡਾਰੀ ਲਓ ਵੇਖੋ ਉਧਰ ਸ਼ਾਹ ਇੰਡਸਟਰੀ ਲੁਧਿਆਣੇ ਵੱਲੋਂ ਵੀ ਆ ਪੁਆਇੰਟ ਤੇ 500 ਹੈ ਬਿੱਲਾ ਜੀ ਕੀ ਫੈਸਲਾ ਹੈ ਪੁਆਇੰਟ ਰੇਡਰ ਦਾ ਜੀ ਪੁਆਇੰਟ ਜਿਹੜਾ ਹੈ ਸ਼ਾਹ ਇੰਡਸਟਰੀ ਤੇ ਸਾਡੇ ਗੋਲਾ ਜੀ ਕਬੱਡੀ ਖਿਡਾਰੀ ਉਹਨਾਂ ਵੱਲੋਂ 5 500 ਰੁਪਈਆ ਜਿਹੜਾ ਹੈ ਇਹ ਪੁਆਇੰਟ ਦੇ ਹੈ ਕਰਨ ਜੋਧਾ ਨੇ ਤੇ ਕਹਿੰਦੇ ਕਿ ਸੱਟ ਲੱਗੀ ਥੋੜੀ ਬਾਬਾ ਮੇਰ ਕਰ ਖੱਲੀ ਹੈ ਜੀ ਖੱਲੀ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਗੱਲ ਗੁਰਮਾਰਾਇ ਜੇਰ ਕਰੇ ਇਹ ਧਰਤੀ ਮੀਰੀ ਪੀਰੀ ਦੇ مالک ਸਾਬ ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ ਮੂਵ ਭੇਜਿਓ ਜੀ ਮੂਵ ਮੂਵ ਗਰਾਊਂਡ ਦੇ ਵਿੱਚ ਭੇਜ ਦਿਓ ਬੜੀ ਮਿਹਰਬਾਨੀ ਹੋਵੇਗੀ ਮੂਵ ਮੂਵ ਭੇਜਿਓ ਗੁਰਮਾਰਾਇ ਜੇਰ ਕਰੇ ਜਿੰਨੇ ਵੀ ਖਿਡਾਰੀ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਖੇਡਣ ਦੇ ਲਈ ਆਉਂਦੇ ਆ ਸਾਰੇ ਖਿਡਾਰੀ ਹੱਸਦੇ ਖੇਡਦੇ ਜਾਣ ਕਿਸੇ ਵੀ ਖਿਡਾਰੀ ਦੇ ਸੱਟ ਨਾ ਲੱਗੇ ਤੇਰੀ ਆਈ ਮੈਂ ਮਰ ਜਾ ਤੈਰਾ ਵਾਲ ਵੀ ਵਿੰਗਾ ਨਾ ਹੋਵੇ ਇਹ ਕਬੱਡੀ ਦਾ ਵਾਲ ਵਿੰਗਾ ਨਾ ਹੋਵੇ ਇਹ ਕਬੱਡੀ ਦੇ ਐਚਓ ਤੱਕ ਪਹੁੰਚਾ ਦਿੱਤੇ ਹੈ ਮੂਹ ਸੁਪਰੇ ਭੇਜੋ ਜੀ ਜਲਦੀ ਤੋਂ ਜਲਦੀ ਮੂਹ ਸੁਪਰੇ ਪਲੀਜ਼ ਬੇਨਤੀ ਹੈ ਲਓ ਵੇਖੋ ਮੇਰੇ ਵੀਰੋ ਕਹਿੰਦੇ ਜੋਤ ਭਿੰਡਰਾ ਨੇ ਇਸ ਹਾਲ ਪਹਿਲੀ ਵਾਰ ਜਿਹੜੀ ਕਹਿੰਦਾ ਓਪਨਰ ਕੈਂਟਰੀ ਕੀਤੀ ਹੈ ਤੇ ਮੰਡਾ ਬਹੁਤ ਸੋਹਣੀ ਖੇਡ ਖੇਡ ਰਹੇ ਆ ਅੱਜ ਕਹਿੰਦੇ ਜਾਉ ਮੈਂ ਗਰੇ ਵਾਲੋ ਗੁਜਰਾਲ ਦੇ ਗਰੇ ਵਾਲਾਂ ਦਾ ਸਦਾ ਰਣੀ ਰਹਾਂਗੇ ਜਿਨ੍ਹਾਂ ਨੇ ਅੱਜ ਇੱਕ ਮਿੰਟ ਇੱਕ ਮਿੰਟ ਜਿਨ੍ਹਾਂ ਨੇ ਅੱਜ ਆ ਨਵਾਂ ਰਾਹ ਬਣਾਤਾ ਮਾਲਵੇ ਦੀ ਕਬੱਡੀ ਦਾ ਤੇ ਸਾਰੇ ਮਾਲਵੇ ਦੀਆਂ ਕਲੱਬਾਂ ਨੂੰ ਮੈਂ ਬੇਨਤੀ ਕਰਦਾ ਵੀ ਕੁਝ ਸਿੱਖੋ ਐਵੇਂ ਨਾ 12 1 1 ਵਜੇ ਵਾਲਾ ਉਹ ਢਬੱਕ ਕੱਢ ਦਿਓ ਆਪਦੇ ਦਿਲ ਚੋਂ ਵੀ ਅਸੀਂ ਐਨੇ ਵਜਾਤੇ ਜੀ ਅਸੀਂ ਐਨੇ ਵਜਾਤੇ ਰਿਜ਼ਲਟ ਕੀ ਆ ਦੱਸੀ ਮੇਰੇ ਵੀਰਿਆ ਇਸ ਮੈਚ ਦਾ ਰਿਜ਼ਲਟ ਹੈ ਜਿਹੜਾ ਲੁਸਾੜੇ ਦੇ ਪੁਆਇੰਟ ਨੇ 19 ਤੇ ਡਾਲੇ ਦੇ ਪੁਆਇੰਟ ਨੇ ਜੀ ਸਾਢੇ 20 ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਜਿਨੇ 12 ਕਬੱਡੀਆਂ ਪਾ ਕੇ 11 ਪੁਆਇੰਟ ਪ੍ਰਾਪਤ ਕੀਤੇ ਦੋਸਤੋ ਇਹ ਮੈਚ ਤੁਸੀਂ ਵੇਖ ਹੀ ਲਿਆ ਇਸ ਮੈਚ ਦੇ ਵਿੱਚੋਂ ਡਾਲਾ ਦੀ ਟੀਮ ਜਿਹੜੀ ਹੈ ਉਹ ਜਿੱਤ ਰਹੀ ਹੈ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਮੈਚ ਸਾਡੇ YouTube ਚੈਨਲ ਤੇ ਅਵੇਲੇਬਲ ਨੇ ਤੁਸੀਂ ਇਹ ਦੋ ਮੈਚ ਜਿਹੜੇ ਅਸੀਂ ਤੁਹਾਡੇ ਲਈ ਸਿਲੈਕਟ ਕੀਤੇ ਨੇ ਇਹਨਾਂ ਨੂੰ ਹੁਣੇ ਹੀ ਕਲਿੱਕ ਕਰਕੇ ਵੇਖ ਸਕਦੇ ਹੋ ਨਾਲ ਹੀ ਤੁਹਾਨੂੰ ਰਿਕਵੈਸਟ ਹੈ ਕਿ ਇਸ ਵੀਡੀਓ ਦੇ ਥੱਲੇ ਆ ਰਹੇ ਥੰਬਸ ਅਪ ਦੇ ਬਟਨ ਤੇ ਕਲਿੱਕ ਜ਼ਰੂਰ ਕਰ ਦਿਓ ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ